ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸੀਵਰੇਜ ਦੇ ਹੋਲ ਦੇ ਢੱਕਣ ਖੁੱਲੇ ਪਏ ਹਨ। ਕਿਸੇ ਵੀ ਟਾਈਮ ਵੱਡਾ ਹਾਦਸਾ ਹੋ ਸਕਦਾ ਹੈ। ਜਦ ਵੀ ਆਪਾਂ ਖੰਨਾ ਤੋਂ ਸਮਰਾਲਾ ਜਾਂਦੇ ਹਾਂ ਤਾਂ ਆਉਂਦੇ ਜਾਂਦੇ ਲੋਕ ਰੱਬ ਰੱਬ ਕਰਦੇ ਹਨ। ਆਓ ਆਪਾਂ ਇੱਥੋਂ ਦੇ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਸਮਰਾਲਾ ਨਗਰ ਕੌਂਸਲ ਸਮਰਾਲਾ ਦੀ ਹਦੂਦ ਵਿੱਚ ਵੜਦਿਆਂ ਹੀ ਖਤਰਾ ਮਹਿਸੂਸ ਹੋਣ ਲੱਗ ਪੈਂਦਾ ਹੈ। ਕੋਈ ਵੀ ਹਾਦਸਾ ਵਾਪਰ ਸਕਦਾ ਹੈ ਜਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਇੱਥੋਂ ਦੀਆਂ ਸੜਕਾਂ ਸਵਾਗਤ ਦੀ ਥਾਂ ਮੌਤ ਨੂੰ ਆਵਾਜ਼ਾਂ ਮਾਰ ਰਹੀਆਂ ਹਨ। ਖੰਨਾ ਤੋਂ ਸਮਰਾਲਾ ਵੱਲ ਆਉਣ ਵਾਲੇ ਲੋਕ ਰੱਬ ਰੱਬ ਕਰਦੇ ਤੇ ਇੱਥੋਂ ਗੁਜ਼ਰਦੇ ਹਨ, ਕਿਉਂਕਿ ਥਾਂ ਥਾਂ ਤੇ ਸੜਕਾਂ ਤੇ ਪਏ ਹੋਏ ਟੋਏ ਤੇ ਸੀਵਰੇਜ ਦੇ ਹੋਲ ਦੇ ਖੁੱਲੇ ਪਏ ਢੱਕਣ ਮੌਤ ਦਾ ਖੂਹ ਬਣ ਕੇ ਲੋਕਾਂ ਨੂੰ ਡਰਾ ਰਹੇ ਹਨ। ਆਓ ਆਪਾਂ ਇੱਥੋਂ ਦੇ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਕਿਹੜਾ ਏਰੀਆ?
ਮੇਰਾ ਹਰਮੀਤ ਸਿੰਘ ਨਾਮ ਹੈ ਜੀ।
ਇਹਦਾ ਇਹਦਾ
ਈਸ਼ਰ ਰਹਿੰਦੇ ਚਲੇ ਕਲੋਨੀ ਚ ਰਹਿੰਦੇ ਜੀ।
ਕੀ ਪ੍ਰੋਬਲਮ?
ਤੇ ਕੀ ਹੈਗੀ ਹੈ ਸਮੱਸਿਆ ਜਿਹੜੀ ਹੈਗੀ ਹੈ?
ਸਮੱਸਿਆ ਜੀ ਸਾਡੀ ਆ ਸਾਹਮਣੇ ਗਲੀ ਦੇ ਹੌਦੀ ਟੁੱਟ ਗਈ, ਦੋ ਵਾਰ ਬਣਾਤੀ ਇਹ, ਹੁਣ ਦੁਬਾਰਾ ਫੇਰ ਟੁੱਟ ਗਈ। ਰੱਖੜੀ ਵਾਲੇ ਦਿਨ ਗੱਡੀ ਸੀ ਆਪਣੇ ਹੱਥੀਂ ਕੱਢੀ ਆ ਵਿੱਚੋਂ ਗਿਰੀ ਹੋਈ।
ਰੱਖੜੀ ਵਾਲੇ ਦਿਨ?
ਹਾਂਜੀ, ਤੇ ਆਮ ਚੱਲਿਆਂ ਦੇ ਰਾਹ 'ਚ ਗੱਡੀ ਫਸ ਗਈ, ਅਸੀਂ ਦੋ ਬੰਦਿਆਂ ਨੇ ਚੱਕ ਕੇ ਬਾਹਰ ਕਰੀ ਤਾਂ ਕੱਢੀ ਆ।
ਨਹੀਂ, ਇਹ ਤਾਂ ਬਾਰ-ਬਾਰ ਰਿਪੇਅਰ ਕੀਤੀ ਜਾਂਦੀ ਹੈ ਜੀ।
ਪਤਾ ਨਹੀਂ ਇਹ ਦੁਬਾਰਾ ਬਣਾਈ ਆ, ਪੰਜ ਛੇ ਮਹੀਨੇ ਹੋਏ ਹੋਣਗੇ ਮੈਨੂੰ ਮੈਂ ਇਹਦਾ ਦੁਬਾਰਾ ਫੇਰ ਟੁੱਟ ਗਈ।
ਕਿੰਨੇ ਕੁ ਸਾਲਾਂ ਤੋਂ ਇਹ ਪ੍ਰੋਬਲਮ ਆ ਰਹੀ ਹੈ, ਕਿੰਨੀ ਕੁ ਦੇਰ ਹੋ ਗਈ?
ਇਹ ਮੇਰਾ ਤੀਜੀ ਵਾਰ ਟੁੱਟ ਗਈ ਇਹ ਜਦੇ ਹੀ ਤੀਜੀ ਇਹੀ ਸਮੱਸਿਆ, ਕੋਈ ਹੋਰ ਨਹੀਂ।
ਜਦ ਅਸੀਂ ਉਰੇ ਆਏ ਆ, ਇਹੀ ਸਮੱਸਿਆ।
ਢੱਕਣ ਟੁੱਟਦੇ ਰਹੇ ਨੇ, ਚੇਂਜ ਕਰਤਾ, ਹੁਣ ਤੋਂ ਟਿਕਿਆ ਹੋਇਆ, ਹੁਣ ਸਾਈਡ ਤੋਂ ਟੁੱਟ ਗਈ।
ਇਹ ਰੋਡ ਹੈ ਕਿਹੜਾ ਜੀ, ਕਿਹੜਾ ਕਿ- ਕਿ- ਕਿੱਥੋਂ ਕਿਹੜੇ ਕਿੱਧਰ ਨੂੰ ਜਾਂਦਾ?
ਇਹ ਖੰਨਾ ਰੋਡ ਹੈ, ਸਮਰਾਲੇ ਤੋਂ ਖੰਨੇ ਰੋਡ ਤੇ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ?
ਸਾਨੂੰ ਤਾਂ ਇਹੀ ਆ ਵੀ ਮਟੀਰੀਅਲ ਵਧੀਆ ਲਾਉਣ ਜਾਂ ਲੇਬਰ ਜਿਹੜੀ ਬਣਾ ਰਹੀ ਆ ਉਹਨੂੰ ਪੁੱਛਿਆ ਜਾਵੇ ਜਾਂ ਉਹਦੇ ਉਹਦੇ ਗਾਰੰਟੀ ਲੱਤੀ ਚਾਹੀਦੀ ਆ ਵੀ ਸਾਲ, ਛੇ ਮਹੀਨੇ, ਦੋ ਸਾਲ ਦੀ ਗਾਰੰਟੀ ਲੱਤੀ ਚਾਹੀਦੀ ਆ ਵੀ ਇਹਦੇ ਵਿੱਚ ਟੁੱਟਦਾ ਤਾਂ ਤੁਸੀਂ ਜ਼ਿੰਮੇਵਾਰ ਹੋ, ਉਹਨੂੰ ਹੀ ਅਮ, ਠੇਕੇਦਾਰਾਂ ਨੂੰ ਦੁਬਾਰਾ ਹੀ ਬਣਾਉਣੀ ਚਾਹੀਦੀ ਆ ਤਾਂ ਕਿ ਮਟੀਰੀਅਲ ਵਧੀਆ ਲਾਉਣ।
ਠੀਕ ਹੈ।
ਹਾਂਜੀ, ਨਾਮ ਦੱਸ ਦਿਓ ਜੀ ਆਪਣਾ, ਕਿਹੜਾ ਏਰੀਆ?
ਸੁਖਵੀਰ ਸੁਖਵੀਰ ਸਿੰਘ ਆ ਜੀ, ਕਮਲ ਕਲੋਨੀ 'ਚ।
ਕੀ ਪ੍ਰੋਬਲਮ ਆ ਇਹ, ਕਿੰਨੇ ਦਿਨ ਤੋਂ ਆ ਰਹੀ?
ਪ੍ਰੋਬਲਮ ਤਾਂ ਇਹ ਹੈ ਜੀ, ਲੋਕਾਂ ਦੇ ਉਰੇ ਸੱਟਾਂ ਲੱਗਦੀਆਂ ਨੇ ਬਹੁਤ। ਰੋਜ਼ ਇਹ ਢੱਕਣ ਸੀਵਰੇਜ ਦੇ ਟੁੱਟੇ ਹੀ ਰਹਿੰਦੇ ਨੇ। ਅਜੇ ਹਫਤਾ ਨਹੀਂ ਹੋਇਆ ਰੱਖ ਕੇ ਗਿਆ ਨੂੰ। ਕਮੇਟੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਕੋਈ ਚੱਜ ਦੇ ਰੱਖ ਦੇਣ, ਨਹੀਂ ਤਾਂ ਲੋਕਾਂ ਦਾ ਸਹਿਯੋਗ ਲੈ ਕੇ ਜੇ ਪੈਸੇ ਦੀ ਘਾਟ ਆ, ਲੋਕ ਹੈਲਪ ਕਰ ਦੇਣਗੇ ਇਹਨਾਂ ਨੂੰ, ਲੋਕਾਂ ਨੂੰ ਸੱਟਾਂ ਲੱਗਣ ਤੋਂ ਬਚਾ ਲੈਣ। ਬਸ ਇੰਨੀ ਉਹ ਮਿਹਰਬਾਨੀ ਹੋਊਗੀ, ਕਿਸੇ ਦੀ ਜ਼ਿੰਦਗੀ ਨਾ ਜਾਈ ਜਾਵੇ, ਕਿਸੇ ਦੇ ਸੱਟ ਲੱਗਦੀ ਆ, ਪਰਿਵਾਰ ਦਾ ਅਗਲੇ ਦਾ ਨੁਕਸਾਨ ਹੁੰਦਾ ਜੀ। ਰੋਜ਼ ਇੱਕ ਦੋ ਮੋਟਰਸਾਈਕਲ ਵਾਲੇ ਗਿਰਦੇ ਨੇ ਤੇ ਉਹਨਾਂ ਨੂੰ ਚੱਕ ਕੇ ਅਸੀਂ ਪਰੇ ਕਰੀਦਾ ਜੀ।
ਕਿੰਨੇ ਕੁ ਦਿਨਾਂ ਤੋਂ ਆ ਜਿਹੜੀ ਇਹ ਦਿੱਕਤਾਂ ਦਾ ਸਾਹਮਣਾ?
ਇਹ ਜੀ ਦਿਨਾਂ ਤੋਂ ਤਾਂ ਕਈ ਸਾਲਾਂ ਤੋਂ ਹੀ ਚੱਲਦਾ ਰਹਿੰਦਾ, ਰੱਖ ਦਿੰਦੇ ਨੇ, ਫਿਰ ਟੁੱਟ ਜਾਂਦੇ ਨੇ। ਪਤਾ ਨਹੀਂ ਕਮੇਟੀ ਦੇ ਇਹ ਸੀਵਰੇਜ ਦੇ ਜਿਹੜੇ ਢੱਕਣ ਨੇ ਕੌਣ ਬਣਾਉਂਦਾ ਕੌਣ ਨਹੀਂ ਜੀ। ਬਿਲਕੁਲ ਹਲਕੇ ਹੁੰਦੇ ਨੇ, ਜਦੇ ਹੀ ਹਫਤੇ ਦੇ ਵਿੱਚ ਵਿੱਚ ਟੁੱਟ ਜਾਂਦੇ ਨੇ।
ਨਹੀਂ ਫਿਰ ਮਟੀਰੀਅਲ ਦੀ ਘਾਟ ਆ, ਕੀ ਹੈਗਾ?
ਪਤਾ ਨਹੀਂ ਜੀ, ਹੁਣ ਕਮੇਟੀ ਨੂੰ ਪਤਾ ਹੋਊਗਾ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਇਹਦੇ ਸੰਬੰਧ ਕਿਸੇ ਅਧਿਕਾਰੀ ਨੂੰ ਮਿਲਿਆ ਤੁਸੀਂ?
ਬਥੇਰੀ ਵਾਰ ਜੀ ਆਉਂਦੇ ਨੇ ਅਧਿਕਾਰੀ, ਦੇਖ ਕੇ ਚਲੇ ਜਾਂਦੇ ਨੇ। ਜੇਕਣ ਬਸ ਮੋਟਰਸਾਈਕਲ ਤੇ ਪੈਰ ਲਾਇਆ, ਦੇਖ ਕੇ ਲੰਘ ਜਾਣਾ ਜੀ, ਇਹ ਹੋ ਜਾਊਗਾ ਬਸ, ਠੀਕ ਆ ਜੀ। ਇਦੋਂ ਉੱਤੇ ਜੀ ਹੁੰਦਾ ਨਹੀਂ ਜੀ।
ਕਾਫੀ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ।
ਕਈ ਬਹੁਤ ਅਸੀਂ ਐਮਸੀਆਂ ਨੂੰ ਸਾਰਿਆਂ ਨੂੰ ਕਹਿ ਕਹਿ ਕੇ ਦੇਖ ਲਿਆ ਜੀ ਬਾਰ-ਬਾਰ।
ਕੋਈ
ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਕੀ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ, ਜਿਹੜਾ ਇਹਦੇ 'ਚ ਮਟੀਰੀਅਲ ਵਰਤਿਆ ਜਾਂਦਾ ਇਹਦੀ ਜਾਂਚ ਕਰਾਵੇ ਪ੍ਰਸ਼ਾਸਨ, ਇਹ ਵਧੀਆ ਤਰੀਕੇ ਨਾਲ ਕੋਈ ਹੱਲ ਹੋਵੇ, ਬਾਰ-ਬਾਰ ਲੋਕ ਪਰੇਸ਼ਾਨ ਨਾ ਹੋਣ। ਅੱਧਾ ਰੋਡ ਕਿਸੇ ਦਿਨ ਬੰਦ ਹੋ ਜਾਂਦਾ, ਦੂਜੇ ਪਾਸੇ ਵਾਲਾ ਦੂਏ ਦਿਨ ਬੰਦ ਕਰ ਜਾਂਦੇ ਨੇ ਜੀ, ਇੱਥੇ ਲੋਕ ਪਰੇਸ਼ਾਨ ਹੁੰਦੇ ਨੇ ਬਹੁਤ।
ਠੀਕ ਹੈ।